ਚਲੋ ਜੀ।
ਆਪਾਂ ਨੇ ਜ਼ਿੰਦਗੀ 'ਚ ਬਹੁਤ ਵਾਰ ਇਹ ਗੱਲ ਸੁਣੀ ਹੈ ਕਿ ਕਾਲੇ ਪਾਣੀ ਗਿਆ ਕੋਈ ਵਾਪਸ ਨਹੀਂ ਆਇਆ, ਕਿਉਂਕਿ ਇਹ ਇੱਕ ਟਾਪੂ ਹੈ ਪੋਰਟ ਬਲੇਅਰ ਜਿਹਨੂੰ ਕਹਿੰਦੇ ਨੇ। ਹੁਣ ਇੱਕ ਹਫ਼ਤਾ ਹੋਇਆ ਸਰਕਾਰ ਨੇ ਇਹਦਾ ਨਾਮ ਬਦਲਤਾ। ਇਹ ਸੈਲੂਲਰ ਜੇਲ੍ਹ ਦੇ ਵਿੱਚ ਬੈਠੀਆਂ ਸੀ। ਸੈਲੂਲਰ ਜੇਲ੍ਹ ਉਹ ਹੈ ਜਿਹਦੇ ਵਿੱਚ ਸਾਡੇ ਜਿਹੜੇ ਗਦਰੀ ਬਾਬੇ ਸੀਗੇ, ਸਾਡੇ ਜਿਹੜੇ ਕੌਮੀ ਯੋਧੇ ਸੀਗੇ, ਉਹਨਾਂ ਨੇ ਇੱਥੇ ਆਪਣੀ ਜ਼ਿੰਦਗੀ ਦੇ ਬਹੁਤ ਸਾਲ ਬਿਤਾਏ। ਬਹੁਤ ਸਾਰੇ ਲੋਕਾਂ ਨੇ ਇੱਥੇ ਜ਼ਿੰਦਗੀਆਂ ਆਪਣੀਆਂ ਸਮਾਪਤ ਕਰ ਲਈਆਂ। ਸੋ ਅੱਜ ਜਦੋਂ ਅਸੀਂ ਇੰਨੀ ਦੂਰੋਂ ਇਹ ਜਗ੍ਹਾ ਦੇਖਣ ਲਈ ਆਉਂਦੇ ਹਾਂ, ਕੋਈ ਉਸ ਪਾਸਿਓਂ ਆਉਂਦਾ, ਜਦੋਂ ਉਹਨਾਂ ਦੀਆਂ ਫੋਟੋਆਂ ਦੇਖਦੇ ਹਾਂ, ਜਦੋਂ ਇਹ ਕਾਲ ਕੋਠੜੀਆਂ ਦੇਖਦੇ ਹਾਂ, ਜਦੋਂ ਇਹਨਾਂ ਵਿੱਚ ਜਾਂਦੇ ਹਾਂ, ਕਾਲ ਕੋਠੜੀਆਂ 'ਚ ਘੁੰਮ ਕੇ ਦੇਖਦੇ ਹਾਂ, ਤਾਂ ਐਂ ਮਹਿਸੂਸ ਹੁੰਦਾ ਜਿਵੇਂ ਉਹਨਾਂ ਬਜ਼ੁਰਗਾਂ ਦੀ ਰੂਹ ਸਾਨੂੰ ਕਿਤੇ ਨਾ ਕਿਤੇ ਇਹ ਗੱਲ ਲਈ ਭੰਡਦੀ ਹੈ, ਕਿਤੇ ਨਾ ਕਿਤੇ ਸਾਨੂੰ ਇਸ ਗੱਲ ਲਈ ਕੋਸਦੀ ਹੈ ਕਿ ਜਿਹੋ ਜਿਹੀ ਆਜ਼ਾਦੀ ਦਾ ਨਿੱਘ ਤੁਸੀਂ ਮਾਣਦੇ ਹੋ, ਕੀ ਅਸੀਂ ਇਹਨਾਂ ਆਜ਼ਾਦੀਆਂ ਲਈ ਲੜੇ ਸੀਗੇ? ਅੱਜ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ ਘੁੰਮਣ ਫਿਰਨ ਦੇ ਲਈ, ਇਹਨਾਂ ਥਾਵਾਂ ਨੂੰ ਦੇਖਣ ਦੇ ਲਈ। ਇੱਥੇ ਇੱਕ ਸ਼ੋਅ ਵੀ ਚੱਲਦਾ ਹੈ। ਪਰ ਜਿੱਡਾ ਯੋਗਦਾਨ ਸਾਡਾ ਪੰਜਾਬੀਆਂ ਦਾ ਇਸ ਜੰਗ ਦੇ ਵਿੱਚ ਰਿਹਾ ਹੈ, ਇਸ ਘੋਲ ਦੇ ਵਿੱਚ ਰਿਹਾ ਹੈ ਕਿ ਅਸੀਂ ਇਹ ਆਜ਼ਾਦੀ ਦੀ ਲੜਾਈ ਲੜਦੇ ਸੀ, ਜਿਹੜੇ ਆਪਣੇ ਹੱਕ ਸੱਚ ਦੀ ਲੜਾਈ ਲੜਦੇ ਸੀਗੇ, ਤਾਂ ਉਹਨਾਂ ਨੂੰ ਇਹਨਾਂ ਕਾਲ ਕੋਠੜੀਆਂ 'ਚ ਬੰਦ ਕਰ ਦਿੱਤਾ ਜਾਂਦਾ ਸੀਗਾ। ਅੱਜ ਕਿਤੇ ਨਾ ਕਿਤੇ ਇਹਨਾਂ ਦੇ ਉਹਨਾਂ ਬੋਰਡਾਂ ਤੋਂ, ਉਹਨਾਂ ਫੋਟੋਆਂ ਦੇ ਬੋਰਡਾਂ ਤੋਂ ਉਹਨਾਂ ਦੇ ਨਾਮ ਬਹੁਤ ਸਾਰੇ ਗਾਇਬ ਨੇ। ਅਸੀਂ ਉਚੇਚੇ ਤੌਰ ਤੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਹੋਰਾਂ ਬਾਰੇ ਦੇਖਦੇ ਲੱਭਦੇ ਆਉਂਦੇ ਸੀ ਕਿ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਜਦੋਂ ਜਾਣਬੁੱਝ ਕੇ ਉਧਰਲੇ ਪੰਜਾਬ 'ਚ ਉਹਨਾਂ ਦੀ ਜਦੋਂ ਪੋਸਟਿੰਗ ਸੀ, ਉਧਰਲੇ ਪੰਜਾਬ ਤੋਂ ਇੱਧਰ ਭੇਜਿਆ ਗਿਆ, ਤਾਂ ਇੱਥੇ ਭੇਜ ਕੇ ਜਾਪਾਨੀਆਂ ਨੇ ਉਹਨਾਂ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਕੇ ਤਸ਼ੱਦਦ ਨਾਲ ਢਾਇਆ। ਸੋ ਉਹ ਇੱਕ ਐਸਾ ਬੰਦਾ ਸੀਗਾ ਜਿਹਨੂੰ ਪਤਾ ਲੱਗ ਗਿਆ ਸੀ ਕਿ ਇਹਨਾਂ ਨੇ ਮੈਨੂੰ ਛੱਡਣਾ ਨਹੀਂ, ਉਹਨਾਂ ਨੇ ਇਹਨਾਂ ਦੀ ਈਨ ਨਹੀਂ ਮੰਨੀ ਤੇ ਬਹੁਤ ਸਾਰੇ ਸਾਡੇ ਹੋਰ ਯੋਧਿਆਂ ਦੀ ਤਰ੍ਹਾਂ ਉਹਨਾਂ ਨੇ ਸ਼ਹੀਦ ਹੋ ਜਾਣਾ ਠੀਕ ਸਮਝਿਆ। ਸੋ ਇਸੇ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਭਗਤ ਸਿੰਘ ਬਿਲਗਾ ਹੋਰਾਂ ਦੀ ਕਿਤਾਬ ਜਿਹੜੀ ਗਦਰ ਲਹਿਰ ਦੇ ਅਣਫਰੋਲੇ ਵਰਕਿਆਂ 'ਚ ਪੜ੍ਹਦੇ ਹਾਂ ਕਿ ਇਹ ਜੇਲ੍ਹ ਜਿਹੜੀ ਸੀਗੀ, ਜਿਵੇਂ ਤੁਸੀਂ ਇੱਕ ਲਾਈਨ ਪੂਰੀ ਦੇਖਦੇ ਹੋ, ਆਹ ਦੂਜੀ ਲਾਈਨ ਹੈ, ਇੱਦਾਂ ਦੀਆਂ ਸੱਤ ਲਾਈਨਾਂ ਸੀ ਇਹਦੀਆਂ। ਉਹ ਸੈਂਟਰ ਦੇ ਵਿੱਚ ਇੱਕ ਗੁੰਬਦ ਬਣਿਆ ਪਰਲੇ ਪਾਸੇ। ਸੋ ਉਹ ਕਹਿੰਦੇ ਕੋਈ ਤੋੜ ਨਹੀਂ ਸੀ ਸਕਦਾ, ਇੱਥੋਂ ਭੱਜ ਨਹੀਂ ਸਕਦਾ, ਕੋਈ ਚਾਰੇ ਪਾਸੇ ਪਾਣੀ ਪਾਣੀ ਸੀ। ਪਰ ਸਾਡੇ ਬੰਦਿਆਂ ਨੇ ਇੱਕ ਵਾਰ, ਕਹਿੰਦੇ ਵੀ ਗਦਰ ਲਹਿਰ ਦੇ ਅਣਫਰੋਲੇ ਵਰਕਿਆਂ 'ਚ ਦੱਸਦੇ ਨੇ ਕਿ ਇੱਕ ਵਾਰ ਇਹ ਜੇਲ੍ਹ ਤੋੜ ਕੇ ਭੱਜ ਗਏ ਸੀ ਉਹ, ਤੇ ਸਮੁੰਦਰ ਦੇ ਤਰਦੇ ਤਰਦੇ ਕਿਵੇਂ ਪੰਜਾਬ ਪਹੁੰਚੇ। ਉਸ ਤੋਂ ਬਿਨਾਂ ਕਿੰਨੀਆਂ ਗੱਲਾਂ ਅਸੀਂ ਜਿਹੜੀਆਂ ਸੁਣੀਆਂ, ਬਾਬਾ ਗੁਰਮੁਖ ਸਿੰਘ ਲਲਤੋ ਹੋਰਾਂ ਬਾਰੇ ਸੁਣੀਆਂ ਜਾਂ ਸੋਹਣ ਸਿੰਘ ਭਕਨਾ ਹੋਰਾਂ ਬਾਰੇ ਸੁਣੀਆਂ, ਜਿਨ੍ਹਾਂ ਦੀਆਂ ਫਿਰ ਵੱਡੀਆਂ ਉਮਰਾਂ ਜਾ ਕੇ ਕੁੱਬ ਪੈ ਗਏ, ਢੂਈਆਂ ਵਿੰਗੀਆਂ ਹੋ ਗਈਆਂ ਤੀਰ ਕਮਾਨਾਂ ਦੇ ਵਾਂਗ। ਉਹਨਾਂ ਦਾ ਕਾਰਨ ਇਹ ਸੀ ਕਿ 4-4 ਫੁੱਟ ਦੇ ਜਿਹੜੇ ਪਿੰਜਰੇ ਸੀਗੇ, ਉਹਨਾਂ ਦੇ ਵਿੱਚ ਕੈਦ ਕੀਤਾ ਗਿਆ। ਨਾ ਉਹ ਬਹਿ ਸਕਦੇ ਸੀ, ਨਾ ਪੈ ਸਕਦੇ ਸੀ, ਨਾ ਖੜ੍ਹ ਸਕਦੇ ਸੀਗੇ। ਉਹਨਾਂ ਦੀਆਂ ਢੂਈਆਂ ਜਿਹੜੀਆਂ ਉਵੇਂ ਤੀਰ ਕਮਾਨ ਵਾਂਗ ਕੁੱਬੀਆਂ ਹੋ ਗਈਆਂ, ਵਿੰਗੀਆਂ ਹੋ ਗਈਆਂ ਸੀਗੀਆਂ।
ਸੋ ਇਹੋ ਜਿਹੀਆਂ ਚੀਜ਼ਾਂ, ਸਾਡੇ ਗਦਰੀ ਬਾਬਿਆਂ ਦਾ ਜਿਹੜਾ ਸਤਿਕਾਰ ਸੀਗਾ, ਉਹ ਸਾਡੇ ਮਨਾਂ ਵਿੱਚ ਜੋ ਅੱਜ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਜਿਹੜੇ ਅੱਜ ਸਾਡੀ ਉਮਰ ਦੇ ਲੋਕ ਨੇ, ਫਾਦਰ ਫਿਗਰ ਦੇ ਲੋਕ ਨੇ, ਜਿਨ੍ਹਾਂ ਨੂੰ ਮਾੜਾ ਮੋਟਾ ਪਤਾ ਇਹਦੇ ਬਾਰੇ, ਉਹਨਾਂ ਨੂੰ ਦੱਸਣਾ ਚਾਹੀਦਾ ਜਨਰੇਸ਼ਨ ਨੂੰ। ਜਿੱਥੇ ਆਪਾਂ ਦੁਨੀਆ ਦੇ ਬਾਕੀ ਜਗ੍ਹਾ ਘੁੰਮਦੇ ਹਾਂ, ਘੁੰਮਣ ਫਿਰਨ ਲਈ ਜਾਂਦੇ ਹਾਂ, ਠੀਕ ਹੈ, ਤੁਸੀਂ ਘੁੰਮਣ ਫਿਰਨ ਲਈ ਜਾਓ, ਪਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਵਿਰਾਸਤ ਨੇ, ਜਿਹੜੀ ਸਾਡੀ ਸਾਂਭਣਯੋਗ ਚੀਜ਼ਾਂ ਨੇ, ਜਿਹੜੀ ਸਾਡੀ ਧਰੋਹਰ ਹੈ, ਜਿਹੜੀ ਸਾਡੀ ਵਿਰਸਾ ਹੈ, ਉਹ ਅਸੀਂ ਆਪਣੀ ਜਨਰੇਸ਼ਨ ਨੂੰ ਦੇ ਕੇ ਜਾਣਾ ਹੁੰਦਾ ਹੈ। ਸੋ ਜਿੱਥੇ ਤੁਸੀਂ ਹੋਰ ਥਾਵਾਂ ਤੇ ਘੁੰਮਦੇ ਹੋ, ਇੱਥੇ ਜਦੋਂ ਤੁਸੀਂ ਆਓ ਤਾਂ ਇੱਕ ਵਾਰ ਪੋਰਟ ਬਲੇਅਰ ਤੁਹਾਨੂੰ ਜ਼ਰੂਰ ਆਉਣਾ ਚਾਹੀਦਾ, ਜਿੱਥੇ ਸੈਲੂਲਰ ਜੇਲ੍ਹ ਜਿੰਨੀ ਕੁ ਬਚੀ ਹੈ, ਜਿੰਨਾ ਕੁ ਸਮਾਨ ਬਚਿਆ ਉਸ ਪਾਸੇ ਉਸ ਸ਼ੈੱਡ ਦੇ ਵਿੱਚ, ਉਹ ਕੋਹਲੂ ਆ ਉੱਥੇ, ਜਿੱਥੇ ਸਾਡੇ ਬੰਦਿਆਂ ਨੂੰ ਸਜ਼ਾ ਦੇਣ ਦੇ ਲਈ ਕੋਹਲੂ ਗੇੜਿਆ ਜਾਂਦਾ ਸੀਗਾ। ਸੋ ਹੋਰ ਸਾਰੇ ਕੰਮ ਕਰਵਾਏ ਜਾਂਦੇ ਸੀਗੇ। ਸੋ ਇਸ ਤਰ੍ਹਾਂ ਦੀ ਇੱਕ ਜੇਲ੍ਹ ਦੇ ਵਿੱਚ ਆ ਕੇ ਸਾਨੂੰ ਮਹਿਸੂਸ ਹੁੰਦਾ ਕਿ ਸਾਡੇ ਵੱਡ ਵਡੇਰਿਆਂ ਨੇ ਇਹ ਸੋਚ ਕੇ ਕੁਰਬਾਨੀਆਂ, ਇਹ ਸੋਚ ਕੇ ਧੱਕੇ ਜਰ ਲਏ, ਇਹ ਸੋਚ ਕੇ ਜੁਰਮ ਸਹਿ ਲਏ ਕਿ ਸਾਡੇ ਆਉਣ ਵਾਲੇ ਪੁੱਤ ਪੋਤੇ, ਸਾਡੇ ਦੋਹਤੇ ਦੋਹਤੀਆਂ ਆਜ਼ਾਦ ਹਿੰਦੁਸਤਾਨ 'ਚ ਸਾਹ ਲੈਣਗੇ, ਉਹਨਾਂ ਨੂੰ ਚੰਗੀ ਆਬੋ ਹਵਾ ਦੇ ਵਿੱਚ ਸਾਹ ਲੈਣ ਦਾ ਮੌਕਾ ਮਿਲੂਗਾ। ਪਰ ਜਿਹੜੇ ਅਸੀਂ ਉਹਨਾਂ ਬਾਬਿਆਂ ਦੇ ਪੋਤੇ ਪੋਤੀਆਂ ਹਾਂ, ਦੋਹਤੇ ਦੋਹਤੀਆਂ ਅੱਜ ਅਸੀਂ ਲੋਕ ਹਾਂ, ਜਿਹੜੇ ਸਾਰੇ ਅਸੀਂ ਉਹਨਾਂ ਦੇ ਲੋਕ ਹਾਂ, ਅਸੀਂ ਉਹਨਾਂ ਨੂੰ ਕਿੰਨਾ ਕੁ ਯਾਦ ਕਰਦੇ ਹਾਂ, ਸਾਡੇ ਤੇ ਸਵਾਲ ਹੈ। ਸੋ ਜਿੱਥੇ ਤੁਸੀਂ ਹੋਰ ਚੀਜ਼ਾਂ ਦੇਖਦੇ ਹੋ, ਇਹਨਾਂ ਚੀਜ਼ਾਂ ਬਾਰੇ ਦੇਖੀਏ, ਇਹਨਾਂ ਚੀਜ਼ਾਂ ਬਾਰੇ ਪੜ੍ਹੀਏ, ਇਹਨਾਂ ਚੀਜ਼ਾਂ ਬਾਰੇ ਖੋਜੀਏ, ਇਹਨਾਂ ਚੀਜ਼ਾਂ ਬਾਰੇ ਜਾਣੀਏ ਕਿ ਉਹ ਕੌਣ ਲੋਕ ਸੀ, ਗਦਰੀ ਬਾਬੇ ਕੌਣ ਸਨ। ਕਿੰਨੀਆਂ ਕਿਤਾਬਾਂ ਸਾਡੇ ਕੋਲ ਨੇ ਅੱਜ, ਕਿੰਨੀਆਂ ਚੀਜ਼ਾਂ ਸਾਡੇ ਕੋਲ ਇੰਟਰਨੈਟ ਤੇ ਵੀ ਹੈਗੀਆਂ ਨੇ। ਸੋ ਜਾਣੀਏ ਉਹਨਾਂ ਨੂੰ ਕਿ ਗਦਰੀ ਬਾਬੇ ਕੌਣ ਸੀ, ਕਿਹੜੇ ਮਨੋਰਥਾਂ ਦੇ ਲਈ ਉਹ ਹੱਸ ਹੱਸ ਕੇ ਜਾਨਾਂ ਕੁਰਬਾਨ ਕਰ ਗਏ। ਮੈਂ ਬਾਬਾ ਜੀ ਦਾ ਇੱਕ ਬਾਹਰ ਬੁੱਤ ਦੇਖ ਕੇ ਆਇਆ, ਕਹਿੰਦੇ ਕਿ ਜੇਲਰ ਨੇ ਉਹਨੂੰ ਗਾਲ ਕੱਢੀ, ਉਹ ਤੋਂ ਉੱਚੀ ਆਵਾਜ਼ 'ਚ ਕੜਕਵਾਂ ਜਵਾਬ ਦਿੱਤਾ ਜਦੋਂ, ਤਾਂ ਉਹਨੂੰ ਟੁੱਟ ਕੇ ਪੈ ਗਏ, ਉੱਥੇ ਕੁੱਟ-ਕੁੱਟ ਕੇ ਬਾਬਾ ਭਾਨ ਸਿੰਘ ਹੋਰਾਂ ਨੂੰ ਮਾਰਤਾ। ਸੋ ਹੋਰ ਇਹਨੇ ਕਿੰਨੇ ਲੋਕ ਸੀਗੇ ਜਿਨ੍ਹਾਂ ਲੋਕਾਂ ਦੇ ਵਿੱਚ ਨਾ ਕਦੇ ਜਾਤ ਪਾਤ ਦਾ ਕੋਈ ਝੰਜਟ ਆਇਆ ਅੱਜ ਵਾਂਗ, ਨਾ ਕੋਈ ਧਰਮਾਂ ਦਾ ਝੰਜਟ ਆਇਆ ਕਿ ਤੂੰ ਫਲਾਣੇ ਧਰਮ ਨੂੰ ਬਿਲੋਂਗ ਕਰਦਾ, ਤੂੰ ਫਲਾਣੇ ਧਰਮ 'ਚ ਜੰਮਿਆ। ਉਹ ਸਾਰੇ ਲੋਕ ਮਿਲ ਕੇ ਇੱਕ ਸੱਚੇ ਸੁੱਚੇ ਕਾਰਜ ਲਈ ਕੰਮ ਕਰਦੇ ਸੀਗੇ। ਸੋ ਉਹਨਾਂ ਤੋਂ ਇਹ ਗੱਲ ਸਿੱਖਣ ਦੀ ਲੋੜ ਹੈ ਕਿ ਜਿਹੜੇ ਬੰਦੇ ਸੀ ਕਿਸੇ ਧਰਮਾਂ ਲਈ ਨਹੀਂ ਸੀ ਲੜਦੇ, ਕਿਸੇ ਜਾਤਾਂ ਲਈ ਸੀ ਨਹੀਂ ਲੜਦੇ, ਕਿਸੇ ਫਿਰਕੇ ਲਈ ਨਹੀਂ ਸੀ ਲੜਦੇ, ਉਹ ਸਿਰਫ ਆਪਣੇ ਲਈ ਲੜਦੇ ਸੀ, ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਲੜਦੇ ਸੀਗੇ। ਉਹਨਾਂ ਨੂੰ ਇਹ ਲੱਗਦਾ ਸੀ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਚੰਗੀ ਆਬੋ ਹਵਾ 'ਚ ਸਾਹ ਲੈਣ। ਸੋ ਆਪਣੇ ਤੇ ਸਵਾਲ ਹੈ ਸਾਰਿਆਂ ਤੇ, ਅੱਜ ਮੈਂ ਵੀ ਵਿੱਚ ਸ਼ਾਮਲ ਹਾਂ, ਮੈਂ ਆਪਣੇ ਆਪ ਨੂੰ ਬਰੀ ਨਹੀਂ ਕਰਦਾ। ਆਪਣੇ ਤੇ ਸਵਾਲ ਹੈ ਕਿ ਆਪਾਂ ਉਹਨਾਂ ਲੋਕਾਂ ਨੂੰ ਕਿੰਨਾ ਕੁ ਯਾਦ ਕਰਦੇ ਹਾਂ। ਸੋ ਇਹ ਤੁਹਾਨੂੰ ਸੈਲੂਲਰ ਜੇਲ੍ਹ ਅੱਜ ਦੇਖਣ ਆਏ, ਮੈਨੂੰ ਲੱਗਦਾ ਸੀ, ਇਸ ਕਰਕੇ ਸਾਨੂੰ ਵੀਡੀਓ ਬਣਾਉਣੀ ਚਾਹੀਦੀ ਹੈ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ, ਧੰਨਵਾਦ।